ਉਰੇ ਆ ਜੋਗੇ ਬਾਈ ਸਾਰੇ ਭਰਾਵਾਂ ਨੂੰ ਸਾਥੀ ਕਾਲ ਯਾਰ ਹੱਥ ਜੋੜ ਕੇ ਬੇਨਤੀ ਆ ਬਾਈ ਆਪਣੇ ਕਬੂਤਰ ਚਲੇ ਗਏ ਭਰਾਵੋ ਬਾਈ ਮਿਹਨਤ ਵਾਲਾ ਕੰਮ ਹੈਣਾ ਤੁਹਾਨੂੰ ਪਤਾ ਬਾਈ ਯਾਰ ਆਪਾਂ ਨੂੰ ਬੱਚਿਆਂ ਦੀ ਕਸਮ ਬਾਈ ਆ ਬਾਈ ਜੋਗਾ ਸਾਹੂ ਕਹੜਾ ਉਰੇ ਆ ਜੋਗੇ ਇਹਨੂੰ ਪੁੱਛ ਰੋ ਬਾਈ ਜਦੋਂ ਮੇਰੇ ਕੋਲੇ ਬਾਈ ਆਇਆ ਦੁਪਹਿਰੇ ਮੇਰੇ 30 ਕਬੂਤਰ ਫਿਰਦੇ ਸੀ ਮੈਂ ਸ਼ਾਧਰੀਆਂ ਲਈ ਜਾਂਦਾ ਸੀ ਬਾਈ ਤੇ ਜਿਹਦੇ ਵਿੱਚੋਂ ਬਾਈ ਕੋਈ ਕਬੂਤਰ ਨਹੀਂ ਮਿਲੇ ਕਬੂਤਰ ਲੌਂਗਵਾਲ ਤੋਂ ਮਿਲੇ ਆਪਾਂ ਨੂੰ ਬਾਈ ਸਾਰੇ ਪਿੰਡ ਗਾ ਤੇ ਬਾਈ ਤੇ ਬਾਕੀ ਬਾਈ ਜੋਗੇ ਨੂੰ ਬੱਸ ਲੋ ਵੀ ਕਬੂਤਰ ਫਿਰਦੇ ਸੀ ਕਿ ਆਪਾਂ ਝੂਠ ਬੋਲਦੇ ਆ ਵੀਰੇ ਕਬੂਤਰ ਫਿਰਦੇ ਸੀ ਇਹਦੇ 30 ਕਬੂਤਰ ਜਦੋਂ ਮੈਂ ਆਇਆ ਸੀ ਇਹਦੇ ਪਹਿਰੇ ਇਹਦੇ ਕੋਲੇ ਕੰਮ ਸੀ ਮੈਨੂੰ ਤੇ ਆ ਖੁੱਡਾ ਖਾਲੀ ਹੋ ਗਿਆ ਵੀਰੇ ਸਾਰੇ ਭੱਜ ਗਏ ਦੇਖ ਲੋ ਲੈ ਆ ਕਰ ਲੋ ਗੌਰ ਵੀਰੇ ਇੱਕ ਵੀ ਕਬੂਤਰ ਨਹੀਂ ਇੱਕੋ ਹੀ ਮਿਲਿਆ ਵਸ ਉਹ ਵੀ ਲੰਗੋ ਵਾਲ ਤੋਂ ਵੀਰੇ ਤੇ ਨਾਲੇ ਬਾਈ ਇੱਕ ਬੇਨਤੀ ਹੋਰ ਆ ਯਾਰ ਹਨਾ ਸਾਰੇ ਭਰਾਵਾਂ ਨੂੰ ਮੇਰੇ ਕੋਲੇ 5-4 ਕਬੂਤਰ ਰਹਿ ਗਏ ਯਾਰ ਛੱਡਣ ਵਾਲੇ ਹਨਾ ਕਿਉਂ ਪੰਜ ਕ ਕਬੂਤਰ ਨੇਗੇ ਤੇ ਬਾਕੀ ਚੀਕ ਦੇ ਬੱਚੇ ਹੈਗੇ ਆ ਬਾਈ 10 ਹਨਾ 10 12 ਹੈਗੇ ਨੇ ਉਹਨਾਂ ਨੂੰ ਹੁਣ ਆਪਾਂ ਕੀ ਬਾਜੀ ਛੱਡਾਂਗੇ ਤੁਹਾਨੂੰ ਪਤਾ ਹੀ ਆ ਬਾਈ ਬੱਚੇ ਗਰਮੀ 'ਚ ਕਿੱਥੇ ਗਾੜ ਕੱਢਣਗੇ ਹਨਾ ਤੇ 5-7 ਆਪਣੇ ਕੋਲੇ ਵੱਡੇ ਕਬੂਤਰ ਆ ਜਿਹੜੇ ਵੀ ਪੱਠੇ ਨਗੇ ਛੱਡਣ ਵਾਲੇ ਤੇ ਬਾਈ ਯਾਰ ਆਪਣੀ ਬੇਨਤੀ ਹੈ ਪ੍ਰਭਾ ਕਿਸੇ ਵੀ ਪਿੰਡ ਮੇਰੇ ਕਬੂਤਰ ਗਿਆ ਯਾਰ ਵੀਰਾ ਬਣ ਕੇ ਮੇਰੀ 27 28 ਦੀਆਂ ਵੀ ਐਂਟਰੀਆਂ ਸੀ ਤੁਹਾਨੂੰ ਪਤਾ ਮੇਰੀਆਂ 2-2 3-3 ਐਂਟਰੀਆਂ ਹੁੰਦੀਆਂ ਯਾਰ ਹਰੇਕ ਥਾਂ 'ਤੇ ਮੈਂ ਤਲਾ ਕੰਮ ਆ ਪ੍ਰਭਾ ਪੁੱਜੇ ਕਿਸੇ ਪਿੰਡ ਗਿਆ ਯਾਰ ਬਾਈ ਬਣ ਕੇ ਕੁਛ ਕੂਤਰਾਂ ਨੇ ਮੇਰੇ ਛੱਲੇ ਪਾਏ ਬਈ ਯਾਰ ਮੇਰੇ ਕੂਤਰ ਬਾਈ ਬਣ ਕੇ ਮੈਨੂੰ ਵਾਪਸ ਦੇ ਦਿਓ ਮੈਂ ਯਾਰ ਸੌਂ ਖਾਨਾ ਆਪਦੇ ਬੱਚਿਆਂ ਦੀ ਮੈਂ ਬਾਜੀ ਛੱਡਣ ਤੋਂ ਬਾਅਦ ਜਿਹੜਾ ਭਰਾ ਮੇਰਾ ਕੂਤਰ ਮੋੜੂ ਮੈਂ ਉਸੇ ਬੰਦੇ ਨੂੰ ਕੂਤਰ ਦੇ ਦੂੰ ਯਾਰ ਬਾਈ ਹੁਣ ਮੇਰਾ ਬਾਈ ਬਣ ਕੇ ਇਹ ਸੀਜ਼ਨ ਆ ਯਾਰ ਮੈਂ ਤਾਂ ਕਣਕ ਵੀ ਬਾਈ ਇਹ ਬਾਜ਼ੀਆਂ ਜਿੱਤਣੀਆਂ ਮੈਂ ਇੰਨਾ ਪਰਦੀ ਹੋ ਲੈਣੀ ਆ ਠੀਕ ਆ ਉਹਨੂੰ ਸਾਰੇ ਭਰਾਵਾਂ ਨੂੰ ਪਤਾ ਯਾਰ ਬਾਈ ਬਣ ਕੇ ਯਾਰ ਮੈਂਤ ਵਾਲਾ ਕੰਮ ਯਾਰ ਗਰੀਬ ਬੰਨਾ ਬਾਈ ਕੂਤਰ ਮੋੜ ਦਿਓ ਯਾਰ ਐਂਟਰੀਆਂ ਬਾਈ ਬਣ ਕੇ ਜਿਹੜੇ ਪਿੰਡ ਮੇਰੀਆਂ ਗੈਂਆਂ ਨੇ ਹਨਾ ਕਿੰਨੀਆਂ ਪਿੰਡਾਂ 'ਚ ਮੇਰੀਆਂ ਲਖ ਤੇ ਬਾਈ ਯਾਰ ਮੈਂਤ ਵਾਲਾ ਕੰਮ ਉਹ ਵੀ ਭਰਾਵ ਦਾ ਕਰ ਲੈਣ ਸੈਟਿੰਗ ਤੇ ਜਿਹੜਿਆਂ ਤੋਂ ਬਾਈ ਮੈਂ ਪੈਸੇ ਲੈਣੇ ਹਨ ਕੁਝ ਐਂਟਰੀਆਂ ਮੈਂ ਵਾਪਸ ਲਵਾਂਗਾ ਬਾਈ ਤੇ ਭਰਾ ਬਣ ਕੇ ਬੇਨਤੀ ਐ ਰਵੀਂ ਐਂਟਰੀਆਂ ਮੋੜ ਦੇ ਜਦੋਂ ਮੇਰੇ ਕੋ ਕੂਟਰ ਹੀ ਰਹੇ ਬਾਈ ਮੈਂ ਛੱਡੂਗੀ ਹੁਣ 5-7 ਕੂਟਰ ਥੋੜੀ ਬਾਈ ਮੈਨੂੰ ਬਾਜੀ ਜਿੱਤ ਕੇ ਦੇ ਦੇਣਗੇ